ਪਿਛਲੇ ਦਿਨ ਹੀ ਬੀਤੀ ਦੇਰ ਰਾਤ amritsar ਦੇ ਚਮਰੰਗ ਰੋਡ ਤੇ ਕੁਝ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ, ਜਿਸ ਦੀ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿਸ ਤਰ੍ਹਾਂ ਜਿਹੜੇ ਨੌਜਵਾਨ ਨੇ ਵੱਡੀ ਗਿਣਤੀ ਦੇ ਵਿੱਚ ਗਲੀ ਦੇ ਵਿੱਚੋਂ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਪਹਿਲਾਂ ਗੁੰਡਾਗਰਦੀ ਕੀਤੀ ਜਾਂਦੀ ਹੈ, ਤਾਂ ਲੜਾਈ ਇੰਨਾ ਜ਼ਿਆਦਾ ਵੱਧ ਜਾਂਦੀ ਹੈ ਕਿ ਉੱਥੇ ਗੋਲੀਆਂ ਤੱਕਣ ਚੱਲ ਜਾਂਦੀਆਂ ਨੇ। ਤਾਂ ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਜਿਹਨੂੰ ਕਿ amritsar ਦੇ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਜੇਕਰ ਅਸੀਂ ਦੂਸਰੇ ਨੌਜਵਾਨ ਦੀ ਗੱਲ ਕਰੀਏ ਤਾਂ ਉਹਦੇ ਸਿਰ ਦੇ ਉੱਪਰ ਜਿਹੜੇ ਦਾਤਰਾਂ ਦੇ ਨਾਲ ਹਮਲੇ ਕੀਤੇ ਗਏ ਨੇ, ਤਾਂ ਉਸ ਦੇ ਉੱਪਰ ਟਾਂਕੇ ਜਿਹੜੇ ਲੱਗੇ ਹੋਏ ਨੇ ਨੌਜਵਾਨ ਦੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਨੇ। ਇਹਨਾਂ ਦੇ ਵੱਲੋਂ ਥਾਣਾ ਬੀ ਡਿਵੀਜ਼ਨ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਪਰਚਾ ਵੀ ਦਰਜ ਕਰ ਲਿਆ ਗਿਆ। ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਮੈਡਮ, ਕੀ ਨਾਮ ਆ ਜੀ ਪਹਿਲਾਂ ਤੁਹਾਡਾ?
ਮੇਰਾ ਨਾਂ ਪੂਜਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਉੱਥੇ, ਕਿਉਂ ਲਗਾਤਾਰ ਝਗੜਾ ਹੋ ਰਿਹਾ ਜੀ ਉੱਥੇ?
ਮੇਰੇ ਨਾ ਦੋਸਤ ਨੂੰ ਕੁੱਟਣ ਦੇ ਸੀ ਤੇ ਮੇਰਾ ਬੇਟਾ ਬਚਾਣ ਗਿਆ ਜੇ ਸਰ, ਤੇ ਇਹਨਾਂ ਨੇ ਨਾ ਸਾਰੇ 22 23 ਜਣੇ ਮੁੰਡੇ ਪੈ ਗਏ, ਇਹਨਾਂ ਦਾ ਸਾਰਾ ਟੱਬਰ ਪੈ ਗਿਆ ਮੇਰੇ ਬੱਚਿਆਂ ਨੂੰ ਆ ਕੇ। ਤੇ ਮੈਂ ਹੱਥ ਵੀ ਜੋੜੀ ਜਾਨੀ, ਮੇਰੇ ਬਾਅਦ 'ਚ ਇਹਨਾਂ ਨੇ ਕੱਪੜੇ ਪਾੜਤੇ ਤੇ ਬਾਅਦ ਚ ਮੈਨੂੰ ਕਹਿੰਦੇ ਤੇਰੇ ਮੁੰਡੇ ਨੂੰ ਅਸੀਂ ਚੁਕਵਾਉਣਾ, ਤੇਰੇ ਮੁੰਡੇ ਨੂੰ ਮਰਵਾਉਣਾ ਆ। ਤੇ ਮੈਂ ਕਿਹਾ ਫਿਰ ਮੈਂ ਚੁੱਪ ਕਰਕੇ ਜਿੰਦਰਾ ਮਾਰ ਕੇ ਮੈਂ ਥਾਣੇ ਚਲ ਗਈ। ਤੇ ਬਾਅਦ ਚੋਂ ਫੇਰ ਇਹਨਾਂ ਨੇ ਬਾਅਦ ਚ ਉਹਨਾਂ ਦੀ ਦਾਦੀ ਆਈ ਪੁਲਿਸ ਲੈ ਕੇ, ਗਾਲਾਂ ਮੰਦੇ ਕੱਢਦੇ ਰਹੇ ਕੱਢਦੇ ਰਹੇ, ਮੈਂ ਚੁੱਪ ਰਹੀ, ਮੈਂ ਕੁਛ ਨਹੀਂ ਬੋਲੀ। ਤੇ ਫੇਰ ਇਹਨਾਂ ਨੇ ਨਾ ਆ ਕੇ ਸ਼ਰੇਆਮ ਮੇਰੇ ਮੁੰਡੇ ਨੂੰ ਗੋਲੀਆਂ ਮਰਵਾਤੀਆਂ। ਇਹਦੀ ਦਾਦੀ ਕਹਿੰਦੀ ਮੈਂ ਤੇਰੇ ਮੁੰਡੇ ਨੂੰ ਮਰਵਾਉਣਾ ਆ। ਹਰ ਟਾਈਮ ਇਹ ਮੈਨੂੰ ਕਹਿੰਦੀ ਤੁਹਾਡੇ ਬੱਚਿਆਂ ਦੇ ਪਰਚੇ ਦਰਜ ਕਰਨੇ, ਪਰਚੇ ਦਰਜ ਕਰਨੇ। ਸਾਰੇ ਨਿੱਕੇ ਨਿੱਕੇ ਵਿਚਾਰੇ ਬੱਚਿਆਂ ਨੂੰ ਜੀਣਾ ਹਰਾਮ ਕੀਤਾ ਹੋਇਆ ਮਰਜ਼ੀ ਮਹੱਲੇ 'ਚ। ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਕਿ ਸਾਨੂੰ ਇਨਸਾਫ ਚਾਹੀਦਾ ਜੀ।
ਕਾਰਨ ਕੀ ਹੈ, ਕਿਉਂ ਲਗਾਤਾਰ ਝਗੜੇ ਤੁਹਾਡੀ ਗਲੀ ਦੇ ਵਿੱਚ ਹੋ ਰਹੇ ਨੇ? ਪਹਿਲਾਂ ਵੀ ਬਹੁਤ ਸਾਰੇ ਪਰਚੇ ਹੋਏ ਨੇ।
ਹਾਂਜੀ, ਇਹੀ ਜਨਾਨੀ ਪੇਸ਼ ਪਈ ਹੋਈ, ਸਾਰੇ ਬੱਚਿਆਂ ਦਾ ਨਿੱਕਾ ਨਿੱਕਿਆਂ ਦੇ ਵਿਚਾਰੇ ਦਾ ਜੀਣਾ ਹਰਾਮ ਕੀਤਾ, ਸਾਰਿਆਂ ਨੂੰ ਬਦਮਾਸ਼ ਇਹਨੇ ਜਨਾਨੀ ਨੇ ਬਣਾਇਆ ਜੇ। ਇਹ ਆਪ ਸਾਰਾ ਕੁਝ ਕਰਦੀ ਜੇ ਤੇ ਨਾ ਦੂਜੇ ਦੇ ਬੱਚੇ ਦਾ ਫਸਾ ਦਿੰਦੀ ਜੇ।
ਕੀ ਕਰਦੇ ਨੇ
ਇਹ ਬੱਚੇ? ਇਹ ਕਹਿੰਦੀ ਕਿ ਧੰਦਾ ਕਰਦੇ ਆ ਜੇ, ਇਹ ਕਰਦੇ ਆ ਧੰਦਾ ਬਣਾਏ, ਪੈਸੇ ਭਾਲਦੀ ਜੇ ਸਾਰਿਆਂ ਕੋ ਕਿ ਮੈਨੂੰ ਇਧਰੋਂ ਵੀ ਠੱਗੀ ਮਿਲ ਜੇ, ਉਧਰੋਂ ਵੀ ਠੱਗੀ ਮਿਲ ਜੇ, ਤੇ ਬਾਅਦ ਚ ਆਪਣੇ ਪੋਤਰੇ ਅੱਗੇ ਕਰ ਦਿੰਦੀ ਜੇ ਲੜਾਈਆਂ ਵਾਸਤੇ। ਦੇਖੋ ਸੱਟਾਂ ਮਰਵਾ ਦਿੰਦੀ ਸਾਰਿਆਂ ਦੇ ਬੱਚਿਆਂ ਨੂੰ, ਤੇ ਬਾਅਦ ਚ ਮੈਨੂੰ ਕਹਿੰਦੀ ਗੁੰਡੇ ਲਿਆਂਦੇ ਆ। ਅਸੀਂ ਕਿਹੜੇ ਗੁੰਡੇ ਜੇ? ਅਸੀਂ ਆਪ ਮਿਹਨਤ ਮਜ਼ਦੂਰੀ ਕਰਕੇ ਖਾਣ ਵਾਲੇ ਜੇ। ਤੇ ਮੈਂ ਭਾਂਡੇ ਲੋਕਾਂ ਦੇ ਮਾਂਜਦੀ ਤੇ ਇਹਨਾਂ ਨੇ ਸਾਡਾ ਜੀਣਾ ਹਰਾਮ ਕੀਤਾ। ਸਰ ਦੇਖੋ ਕਿੰਨੀ ਕੁ ਤਰ੍ਹਾਂ ਦਾ ਹੀ ਦੇਖੀ ਜਾਈਏ। ਹੁਣ ਮੇਰਾ ਮੁੰਡਾ ਮਰਵਾਤਾ ਜੇ, ਮੇਰੇ ਮੁੰਡੇ ਨੂੰ ਕੋਈ ਕੁਛ ਹੋ ਜਾਂਦਾ ਤੇ ਮੈਨੂੰ ਕਿੱਥੋਂ ਮੁੰਡਾ ਮਿਲਣਾ ਸੀ? ਮੈਂ ਥਾਣੇ 'ਚ ਵੀ ਇਹੀ ਕਿਹਾ ਕਿ ਮੇਰਾ ਬੱਚੇ ਨੂੰ ਖਤਰਾ ਹੈਗਾ ਜੇ ਸਰ, ਖਤਰਾ ਹੈਗਾ ਜੇ। ਮੈਂ ਉੱਥੇ ਕਹਿ ਕੇ ਵੀ ਆਈ ਹਾਂ ਤੇ ਇਹਨਾਂ ਨੇ ਬਾਅਦ ਚੋਂ ਪਿੱਛੋਂ ਮੇਰੇ ਮੁੰਡੇ ਨੂੰ ਮਰਵਾਤਾ।
ਤੇ ਇਹ ਮੁੰਡੇ, ਮੈਨੂੰ ਇਨਸਾਫ ਚਾਹੀਦਾ ਸਰ ਮੈਨੂੰ ਬਸ, ਮੈਂ ਹੋਰ ਕੁਝ ਨਹੀਂ ਮੰਗਦੀ ਜੀ।
ਤਾਂ ਜੇਕਰ ਅਸੀਂ ਗੱਲ ਕਰੀਏ, ਤੁਸੀਂ ਕਿੱਥੇ ਸੀ ਤੇ ਕਦੋਂ ਨੌਜਵਾਨ, ਕਿੰਨੇ ਨੌਜਵਾਨ ਆਏ ਤੁਹਾਡੇ ਕੋਲ ਜਦੋਂ ਮਾਰਕੁੱਟ ਹੋਣ ਲੱਗਦੀ ਹੈ ਉੱਥੇ?
ਸਰ, ਮੈਂ ਇਹਨਾਂ ਦੇ ਬੂਹੇ ਥਾਣੀ ਲੰਘਣ ਡਿਆ ਸੀ। ਇਹਨਾਂ ਦਾ ਮੁੰਡਾ ਅਭੀ, ਉਹਨੇ, ਮੈਂ ਬਾਈਕ ਤੇ ਜਾਣ ਡਿਆ ਸੀ, ਉਹਨੇ ਮੈਨੂੰ ਚਾਬੀ ਕੱਢ ਕੇ ਬਾਈਕ ਤੇ ਮੇਰੇ ਚਪੇੜਾਂ ਮਾਰਨ ਲੱਗ ਪਿਆ। ਬਾਅਦ 'ਚੋਂ ਸਾਰਾ ਅੰਦਰੋਂ ਟੱਬਰ ਨਿਕਲਿਆ, ਸਾਰੇ ਮੁੰਡੇ ਵੀ ਇਹਨਾਂ ਨੇ ਪਹਿਲੋਂ ਹੀ ਘਰੇ ਵਾੜੇ ਪਏ ਸੀ। ਸਾਰੇ ਜਾਣਿਆਂ ਨੇ ਆਣ ਕੇ ਤੇ ਪਹਿਲੋਂ ਸਾਨੂੰ ਕੁੱਟਣ ਲੱਗ ਪਏ। ਮੈਨੂੰ ਵਾਸੂ ਬਚਾਉਣ ਆਇਆ, ਉਹ ਵਾਸੂ ਮੈਨੂੰ ਬਚਾ ਕੇ ਕੱਢ ਕੇ ਲੈ ਗਿਆ। ਬਾਅਦ 'ਚੋਂ 10 ਕੁ ਮਿੰਟ ਬਾਅਦ, ਅੱਧੇ ਘੰਟੇ ਬਾਅਦ ਸਾਨੂੰ ਆਇਆ ਵਾਸੂ ਦੇ ਉਹਨਾਂ ਨੇ ਗੋਲੀ ਮਾਰਤੀ ਤੇ ਮੇਰੇ ਵੀ ਫੈਰ ਦੋ ਇਹਨਾਂ ਨੇ ਫੈਰ ਮਾਰੇ ਆ, ਕਰਨ ਨੇ ਫੈਰ ਮਾਰੇ ਆ, ਇੱਕ ਕਰਨ ਨੇ, ਇੱਕ ਵਿਸ਼ਾਲ ਨੇ ਫੈਰ ਮਾਰੇ ਆ। ਦੋਨਾਂ ਦੇ ਹੱਥ 'ਚ ਪਿਸਤੌਲ ਸੀ। ਇਹਨਾਂ ਨੇ ਮੇਰੇ ਮਗਰ ਵੀ ਫੈਰ ਮਾਰੇ, ਵਾਸੂ ਮਗਰ। ਮੇਰੇ ਗੋਲੀ ਤੋਂ ਬਚ ਗਏ, ਵਾਸੂ ਦੇ ਗੋਲੀ ਵੱਜ ਗਈ। ਮੇਰੇ ਇਹਨਾਂ ਨੇ ਦਾਤਰ ਮਾਰੇ ਆ। ਚਾਰ ਭਰਾ ਵੀ ਸੀ ਨਾਲ, 10-12 ਜਾਣੇ ਸੀ ਟੋਟਲ, ਨਾਲ ਦਾਤਰ ਸੀ, ਨਾਲ ਇਹਨਾਂ ਕੋਲ ਪਿਸਤੌਲ ਸੀ। ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪਹਿਲੋਂ ਕੁੱਟਿਆ, ਫਿਰ ਇਹਨਾਂ ਨੇ ਸਾਡੇ ਗੋਲੀਆਂ ਚਲਾਈ ਇਹਨਾਂ ਨੇ।
ਕਾਰਨ ਕੀ ਆ, ਕਿਉਂ ਲੜਾਈ ਹੋਈ ਤੁਹਾਡੀ ਉੱਥੇ?
ਭਾਈ, ਮੈਂ ਲੰਘਣ ਡਿਆ ਸੀ, ਮੈਨੂੰ ਨਹੀਂ ਪਤਾ। ਮੇਰੇ ਨਿੱਕੇ ਭਰਾ ਨਾਲ ਪੁਰਾਣੀ ਰੰਜਿਸ਼, ਸਾਡੇ ਨਾਲ ਪੁਰਾਣੀ ਰੰਜਿਸ਼ ਇਹਨਾਂ ਨਾਲ, ਠੀਕ ਆ। ਇਹਨਾਂ ਨਾਲ ਕਿਸੇ ਨੂੰ ਵੀ ਪੁੱਛ ਸਕਦੇ, ਮੈਂ ਮੁਹੱਲੇ ਨਾਲ ਕਿਸੇ ਨਾਲ ਲੜ।
ਉਹਨਾਂ ਸਾਰੇ ਜਣੇ ਇੱਕੋ ਗੱਲ ਕਹਿੰਦੇ ਪਏ ਨੇ, ਪੁਰਾਣੀ ਰੰਜਿਸ਼, ਪੁਰਾਣੀ ਰੰਜਿਸ਼। ਜੇਕਰ ਅਸੀਂ ਗੱਲ ਕਰੀਏ, ਉਹਨਾਂ ਦੇ ਵੀ ਕਿਸੇ ਪਰਿਵਾਰਕ ਮੈਂਬਰਾਂ ਦੇ ਸੱਟਾਂ ਲੱਗੀਆਂ ਨੇ?
ਹਾਂਜੀ, ਉਹਨਾਂ ਦੇ ਦੋਹਤਰੇ ਦੇ ਲੱਗੀਆਂ ਹੋਈਆਂ ਜੇ, ਤੇ ਉਹ ਆਪ ਹੀ ਮਰਵਾ ਕੇ ਤੇ ਆਪ ਹੀ ਆ ਗਈ, ਕਹਿੰਦੀ ਮਾਰਤਾ ਮੇਰੇ ਮੁੰਡੇ ਨੂੰ, ਮਾਰਤਾ ਇਹਨਾਂ ਨੇ। ਥਾਣੇ 'ਚ ਆਈ ਤੇ ਉਹ ਥਾਣੇ ਵਾਲੇ ਕਹਿੰਦੇ ਇਹ ਤੇ ਪਹਿਲੇ ਹੀ ਥਾਣੇ ਆ ਕੇ ਬੈਠੀ ਹੋਈ ਉਹਦੀ ਮੰਮੀ। ਉਹਦੀ ਮੰਮੀ ਦਾ ਤੇ ਬਾਅਦ ਚੋਂ ਕਹਿੰਦੀ ਡੀ ਡਿਵੀਜ਼ਨ ਵਾਲੇ ਵਿਕ ਗਏ ਜੇ ਇਹਨਾਂ ਕੋਲ। ਤੇ ਅਸੀਂ ਸਰ ਉਹਨਾਂ ਨੂੰ ਪੁੱਛ ਲਓ ਭਾਵੇਂ, ਉਹਨਾਂ ਡੀ ਡਿਵੀਜ਼ਨ ਵਾਲਿਆਂ ਕੋਲ ਵੀ ਸਾਡੀ ਤਹਿਕੀਕਾਤ ਕਰ ਸਕਦੇ ਜੋ, ਹਰ ਮਹੱਲੇ ਕੋ ਬੱਚੇ ਬੱਚੇ ਕੋ ਤੁਸੀਂ ਪੁੱਛ ਸਕਦੇ ਜੇ ਸਾਡੀ ਇਨਕੁਆਰੀ। ਤੇ ਆਪਾਂ ਇਹੀ ਮੰਗਦੇ, ਇਨਸਾਫ ਮੰਗਦੇ ਸਰ।
ਹਾਂਜੀ।
ਸਰ, ਇਹਨਾਂ ਨੇ ਗੋਲੀਆਂ ਚਲਾਈਆਂ ਗਈਆਂ, ਪਰ ਡੀ ਡਿਵੀਜ਼ਨ ਵਾਲਿਆਂ ਦਾ ਬਹੁਤ ਧੰਨਵਾਦ ਕਰਦੀ, ਪਰ ਇਹ ਹਰ ਇੱਕ ਦੇ ਪਰਚੇ ਕਟਾਉਂਦੀ ਰਹਿੰਦੀ, ਥਾਣਿਆਂ 'ਚ ਬੈਠੀ ਰਹਿੰਦੀ ਹਰ ਵਕਤ। ਮੈਨੂੰ ਇੰਨਾ ਮੇਰਾ ਪਰਚਾ ਦਰਜ ਹੋ ਗਿਆ ਸਰ, ਬਸ ਮੈਨੂੰ ਇਹੀ ਚਾਹੁੰਦੀ, ਮੈਨੂੰ ਇਨਸਾਫ ਚਾਹੀਦਾ ਜੇ। ਇਹਨਾਂ ਦੇ ਮੁੰਡਿਆਂ ਨੂੰ ਫੜੋ ਸਰ, ਜਿਹੜੇ ਜਿਹੜੇ ਹੈਗੇ ਆ। ਮੈਂ ਪਹਿਲਾਂ ਵੀ ਥਾਣੇ 'ਚ ਇਹੀ ਕਿਹਾ, ਮੈਨੂੰ ਖਤਰਾ ਹੈਗਾ ਜੇ, ਮੇਰੇ ਬੱਚਿਆਂ ਨੂੰ ਖਤਰਾ ਹੈਗਾ। ਵੇਖੋ, ਮੇਰੇ ਬੱਚਿਆਂ ਨੇ ਸਕੂਲ ਵੀ ਜਾਣਾ, ਕੰਮਕਾਰ 'ਚ ਵੀ ਜਾਣਾ। ਸਰ, ਮੈਂ ਕਿੰਨੀ ਕੁ ਚੱਕਰ ਬਖਸ਼ੀ ਹੈ ਇਹਨਾਂ ਜਨਾਨੀ। ਇਹ ਜਨਾਨੀ ਸਾਰਿਆਂ ਦਾ ਹੀ ਚਮਰੰਗ ਰੋਡ ਵਿੱਚ ਬੁਰਾ ਹਾਲ ਕਰਦੀ ਜੇ, ਪਰਚੇ ਦਰਜ ਕਰਵਾਉਂਦੀ ਹਰ ਨਿੱਕੇ ਨਿੱਕੇ ਬੱਚੇ ਦੇ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਆ। ਫਿਲਹਾਲ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਿਛਲੇ ਦਿਨ ਜਿਹੜੀ ਗੁੰਡਾਗਰਦੀ ਹੋਈ ਆ, ਉਸ ਦੇ ਵਿੱਚ ਗੋਲੀਆਂ ਤੱਕ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਉਹਨਾਂ ਦੇ ਬੱਚੇ ਦੇ ਇੱਕ ਗੋਲੀ ਲੱਗੀ ਹੋਈ ਆ। ਫਿਲਹਾਲ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਨਾਲ ਹੀ ਕਿਹਾ ਜਾ ਰਿਹਾ ਕਿ ਜਿਨ੍ਹਾਂ ਨੌਜਵਾਨਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ, ਇਹਨਾਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਨਾਲ ਹੀ ਪੁੱਛਗਿੱਛ ਕੀਤੀ ਜਾਵੇ ਕਿ ਇਹਨਾਂ ਦੇ ਕੋਲ ਜਿਹੜੇ ਪਿਸਤੌਲ ਨੇ ਉਹ ਕਿੱਥੋਂ ਆਏ ਨੇ, ਕਿੱਥੋਂ ਇਹਨਾਂ ਦੇ ਵੱਲੋਂ ਲਿਆਂਦੇ ਗਏ ਨੇ। ਤਾਂ ਪੂਰੀ ਜਾਂਚ ਕਰਕੇ ਇਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਗੁੰਡਾਗਰਦੀ ਨਾ ਹੋ ਸਕੇ। ਕੀ ਕਹਿਣਾ ਚਾਹੁੰਦੇ ਹੋ, ਪਿਛਲੇ ਦਿਨ ਜਿਹੜੀ ਚਮਰੰਗ ਰੋਡ ਤੇ ਗੋਲੀ ਚੱਲੀ ਹੈ ਜੀ?
ਹਾਂਜੀ, ਸਾਨੂੰ ਪਿਛਲੇ ਦਿਨ ਰਾਤ ਨੂੰ ਇੱਕ ਇਨਫੋਰਮੇਸ਼ਨ ਆਈ ਵੀ ਇੱਕ ਵਾਸੂ ਨਾਮ ਦਾ ਨੌਜਵਾਨ ਹੈ ਜੋ ਚਮਰੰਗ ਰੋਡ ਵਿਖੇ ਰਹਿੰਦਾ ਹੈ ਤੇ ਇਹਦੇ ਗੋਲੀ ਲੱਗੀ ਆ ਤੇ ਇਹ ਲੜਾਈ ਹੋਈ ਆ ਤੇ ਇਸ ਟਾਈਮ ਇਲਾਜ ਲਈ ਗੁਰੂ ਨਾਨਕ ਦੇਵ ਹਸਪੀਟਲ ਐਡਮਿਟ ਆ। ਜੋ ਅਸੀਂ ਉਸੇ ਵੇਲੇ ਅਸੀਂ ਮੌਕੇ ਤੇ ਗਏ ਤੇ ਇਸ ਸੰਬੰਧੀ ਇਹਦਾ ਬਿਆਨ ਅਸੀਂ ਦਰਜ ਕੀਤਾ ਤੇ ਮੁਕੱਦਮਾ ਇਹਦੇ ਵਿੱਚ ਅਸੀਂ ਦਰਜ ਕਰਕੇ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਕਾਰਨ ਕੀ ਰਿਹਾ ਤੇ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ ਦੇ ਵੱਲੋਂ?
ਇਹਦੇ ਤੇ ਇੱਕ ਗੋਲੀ ਇਹਨੂੰ ਲੱਗੀ ਆ, ਜੋ ਅਜੇ ਜ਼ੇਰੇ ਇਲਾਜ ਆ, ਤੇ ਇਸ ਸੰਬੰਧੀ ਜਿਹੜਾ ਜਿਨ੍ਹਾਂ ਨੇ ਗੋਲੀ ਚਲਾਈ ਆ, ਉਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਜਿਹੜਾ ਉਹ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ
ਕੌਣ ਨੇ ਉਹ ਨੌਜਵਾਨ ਜਿਨ੍ਹਾਂ ਵੱਲੋਂ ਲਗਾਤਾਰ ਗੋਲੀਆਂ ਚਲਾਈਆਂ ਜਾ ਰਹੀਆਂ? ਪਹਿਲਾਂ ਵੀ ਬਹੁਤ ਸਾਰੇ ਝਗੜੇ ਹੋ ਚੁੱਕੇ ਨੇ ਜੀ ਇਸ
ਹਾਂਜੀ, ਇਹਨਾਂ ਦੀ ਪੁਰਾਣੀ ਰੰਜਿਸ਼ ਇਹਨਾਂ ਦੀ ਚੱਲੀ ਜਾ ਰਹੀ ਹੈ ਤੇ ਇਹਦੇ ਵਿੱਚ ਇੱਕ ਕਰਨ ਟਿੱਡਾ, ਇੱਕ ਅਭੀ ਤੇ ਇਸ ਤਰ੍ਹਾਂ ਕਰਕੇ ਹੋਰ ਪੰਜ ਸੱਤ ਨੌਜਵਾਨ ਹੈਗੇ ਸੀ ਜਿਨ੍ਹਾਂ ਨੇ ਗੋਲੀ ਵਗੈਰਾ ਇਹਨਾਂ ਤੇ ਚਲਾਈ ਹੈ। ਚਮਰੰਗ ਰੋਡ ਦੇ ਰਹਿਣ ਵਾਲੇ ਆ, ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ।
ਇਸ ਮਾਮਲੇ ਦੇ ਕੋਈ ਗ੍ਰਿਫਤਾਰੀ ਕੀਤੀ ਗਈ ਹੈ ਜੀ ਹੁਣ ਤੱਕ?
ਨਹੀਂ, ਇਹ ਛਾਪੇਮਾਰੀ ਚੱਲ ਰਹੀ ਹੈ ਤੇ ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ।
ਠੀਕ ਹੈ।